ਐਚ ਆਰ ਢਾਬਾ ਵਿਖੇ ਅੱਜ ਬਟਵਾਰਾ ਪੰਜਾਬੀ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਚੰਨੀ ਅਤੇ ਮਨਦੀਪ ਕੋਲਗੜ ਨੇ ਦੱਸਿਆ ਹੈ ਕਿ ਇਹ ਗੀਤ ਪੰਜਾਬੀ ਕਲਾਕਾਰ ਪੰਮਾ ਡੁੰਮੇਵਾਲੀਆ ਵੱਲੋਂ ਗਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਇਸ ਬਟਵਾਰੇ ਗੀਤ ਦੇ ਵਿੱਚ ਸਾਰੇ ਸਮਾਜ ਨੂੰ ਇੱਕ ਬਹੁਤ ਹੀ ਵਧੀਆ ਸੰਦੇਸ਼ ਦਿੱਤਾ ਹੈ। ਸਾਰੇ ਆਪਸ ਵਿੱਚ ਬਿਨਾਂ ਕਿਸੇ ਜਾਤ ਪਾਤ ਤੋਂ ਆਪਸ ਵਿੱਚ ਭਾਈਚਾਰਕ ਸਾਂਝ ਕਾਇਮ ਰੱਖਣ ਲਈ ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਅਤੇ ਇਸ ਨਵੇਂ ਗੀਤ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ।
ਆਪਣੇ ਮੋਹਿਤ ਸਰ, ਜਿਹੜਾ ਪੋਸਟਰ ਹੈ, ਇਹ ਪੰਜਾਬੀ Song, Punjabi ਗੀਤ ਬਟਵਾਰਾ ਹੈ, ਜਿਹਨੂੰ ਪੰਮਾ ਡੁੰਮੇਵਾਲੀਏ ਭਾਜੀ ਨੇ ਗਾਇਆ ਤੇ ਇਹਨੂੰ ਲਿਖਿਆ ਹੈ ਸਾਡੇ ਪ੍ਰੋਡਿਊਸਰ ਸਾਹਿਬ ਤੇ ਰਾਈਟਰ ਕਮਲ ਮਹਿਤਾ ਜੀ ਨੇ। ਤੇ ਇਸ ਗੀਤ ਦਾ ਜਿਹੜਾ ਮਿਊਜ਼ਿਕ ਦਿੱਤਾ ਹੈ ਕਰਨ ਪ੍ਰਿੰਸ ਜੀ ਨੇ ਤੇ ਇਸ ਗੀਤ ਦੀ ਵੀਡੀਓ ਦਾਸ ਚੰਨੀ ਗੁਲਪੁਰੀ ਨੇ ਕੀਤੀ ਹੈ। ਤੇ ਇਹ ਜਿਹੜਾ ਗੀਤ ਹੈ, 1947 ਦੀ ਵੰਡ ਸਮੇਂ ਜਿਹੜਾ ਇੱਕ ਦੁਖਾਂਤ ਵਾਪਰਿਆ ਸੀ, ਉਹਨੂੰ ਦਰਸਾਉਂਦਾ ਹੋਇਆ ਆਪਾਂ ਇਹ ਅਲੱਗ-ਅਲੱਗ ਲੋਕੇਸ਼ਨਾਂ ਤੇ ਸ਼ੂਟ ਕੀਤਾ। ਜ਼ਿਆਦਾਤਰ ਇਹਦੀ ਜਿਹੜੀ ਸ਼ੂਟਿੰਗ ਆਪਾਂ ਇੰਡੋਰ ਕੀਤੀ ਆ, ਉਹ ਹੈ ਦੇਸੀ ਸ਼ੂਟਿੰਗ ਪੁਆਇੰਟ ਬੌਲਗੜ੍ਹ, ਉੱਥੇ ਕੀਤੀ।
ਕੀ ਲੱਗਦਾ ਹੈ ਭਾਜੀ ਕਿ ਲਗਾਤਾਰ ਕਲਾਕਾਰ ਵੀ ਬਹੁਤ ਸਾਰੇ ਹੈਗੇ ਆ ਸਮਾਜ ਦੇ ਵਿੱਚ, ਪਰ ਕੋਈ ਸਮਾਜ ਨੂੰ ਸੇਧ ਦੇਣ ਵਾਲੇ ਕਲਾਕਾਰ ਬਹੁਤ ਘੱਟ ਹੈ?
ਦੇਖੋ ਭਾਜੀ, ਪੰਮਾ ਡੁੰਮੇਵਾਲੀਏ ਭਾਜੀ ਦੀ ਜਿਹੜੀ ਗਾਇਕੀ ਹੈ, ਉਹ ਬਿਲਕੁਲ ਆਪਾਂ ਇੱਕ ਪਰਿਵਾਰ ਵਿੱਚ ਬੈਠ ਕੇ ਔਰ ਉਹ ਤੋਂ ਜੇ ਆਪਾਂ ਸੁਣਦੇ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਬਿਜ਼ੀ ਉਹ ਕਲਾਕਾਰ ਹੈ, ਉਹ ਪੰਮਾ ਭਾਜੀ ਹੈ। ਜੇ ਉਹ ਬਿਜ਼ੀ ਤਾਂ ਹੀ ਹੈ ਤੇ ਆਪਾਂ ਉਹਨਾਂ ਨੂੰ ਵਿਆਹ ਸ਼ਾਦੀਆਂ ਤੇ ਮੇਲਿਆਂ ਤੇ ਸੁਣਦੇ ਹਾਂ। ਤੇ ਇਦਾਂ ਨਹੀਂ ਹੈ ਕਿ ਜਿਹੜੀ ਇਦਾਂ ਦੀ ਗਾਇਕੀ ਜਿਹੜੀ ਆਪਾਂ ਪਰਿਵਾਰ 'ਚ ਬੈਠ ਕੇ ਸੁਣਨ ਵਾਲੀ ਨਹੀਂ, ਸੁਣਦੇ ਆ ਲੋਕੀ, ਤਾਂ ਹੀ ਉਹ ਜਿਹੜੇ ਅੱਜ ਦੇ ਸਮੇਂ ਵਿੱਚ ਵੀ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਲਾਉਂਦੇ।
ਕੀ ਲੱਗਦਾ ਭਾਜੀ, ਬਟਵਾਰਾ Song ਦੀ ਸ਼ੂਟਿੰਗ ਬਾਰੇ ਜਾਣਕਾਰੀ ਦਿਓ, ਕਿੱਥੇ ਹੋਈ ਹੈ ਸ਼ੂਟਿੰਗ ਤੇ?
ਇਹ ਜਿੱਦਾਂ ਮੈਂ ਪਹਿਲਾਂ ਦੱਸਿਆ ਭਾਜੀ, ਇਹਦੀ ਜ਼ਿਆਦਾਤਰ ਸ਼ੂਟਿੰਗ ਅਸੀਂ ਕੀਤੀ ਹੈ ਦੇਸੀ ਸ਼ੂਟਿੰਗ ਪੁਆਇੰਟ ਔਲਗੜ੍ਹ ਤੇ ਵੱਖ-ਵੱਖ ਲੋਕੇਸ਼ਨਾਂ ਤੇ ਆਊਟਡੋਰ ਵੀ ਥੋੜ੍ਹੀ ਜਿਹੀ ਆਪਾਂ ਸ਼ੂਟ ਕੀਤਾ।
ਅਕਸਰ ਸੁਣਿਆ ਜਾਂਦਾ ਹੈ ਕਿ ਪੰਮਾ ਜੀ ਦੇ ਗਾਣੇ ਸਮਾਜ ਨੂੰ ਸੇਧ ਦਿੰਦੇ ਆ। ਜੀ। ਤੇ ਉਹਨਾਂ ਦੀ ਆਵਾਜ਼ ਦੇ ਵਿੱਚ ਇੰਨਾ ਮਿਠਾਸ ਹੈਗਾ ਕਿ ਦੂਰੋਂ ਦੂਰੋਂ ਲੋਕੀ ਉਹਨਾਂ ਨੂੰ ਸੁਣਨ ਆਉਂਦੇ ਆ।
ਬਿਲਕੁਲ, ਬਿਲਕੁਲ। ਇਹਦੀ ਆ ਤੁਸੀਂ ਗਾਣਾ ਸੁਣ ਕੇ ਦੇਖੋ, ਜਿੱਥੇ ਸਾਡੇ ਰਾਈਟਰ ਕਮਲ ਮਹਿਤਾ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਲਿਖਿਆ ਤੇ ਉੱਥੇ ਪੰਮਾ ਭਾਜੀ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਗਾਇਆ ਔਰ ਇੱਕ ਇੱਕ ਸ਼ਬਦ ਜਿਹੜਾ ਨਾ ਤੁਹਾਡੇ ਦਿਲ ਨੂੰ ਚੀਰ ਕੇ ਨਿਕਲੂਗਾ ਔਰ ਬਿਲਕੁਲ ਹਾਵ ਭਾਵ 1947 ਵਾਲੇ ਨਾ ਜਿਹੜਾ ਵੀ ਉਸ ਟਾਈਮ ਦਾ ਦ੍ਰਿਸ਼ ਹੈ ਤੁਹਾਡੀ ਅੱਖਾਂ ਦੇ ਸਾਹਮਣੇ ਘੁੰਮ ਜੂਗਾ।
ਪਹਿਲਾਂ ਤਾਂ ਮੋਹਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕਵਰੇਜ ਕਰਨ ਆਏ। ਅੱਜ ਅਸੀਂ ਜਿਹੜਾ ਚੰਨੀ ਭਾਜੀ ਹੋਣੀ ਵੀਡੀਓ ਡਾਇਰੈਕਟਰ ਹੈਗੇ ਆ, ਤੁਹਾਨੂੰ ਪਤਾ ਹੀ ਹੈ, ਤੇ ਉਹਨੀ ਇੱਕ ਇਸੇ Song ਦਾ ਪੋਸਟਰ ਰਿਲੀਜ਼ ਕੀਤਾ ਹੈ, ਬਟਵਾਰਾ Song, ਜਿਹੜਾ ਕਿ ਲੋਕ ਗਾਇਕ ਪੰਮਾ ਡੁੰਮੇਵਾਲ ਜੀ ਨੇ ਗਾਇਆ ਹੈਗਾ ਤੇ ਜਾਣੀ ਕਿ ਬਹੁਤ ਵਧੀਆ Song ਹੈਗਾ, ਜਿਹੜਾ ਭਾਈਚਾਰਕ ਸਾਂਝ ਨੂੰ ਹਨਾ, ਜਾਣੀ ਕਿ ਆਪਾਂ ਬਣਾਈ ਰੱਖਣ ਬਾਰੇ ਤੇ ਪੁਰਾਣੇ 1947 ਦੇ ਸਮੇਂ ਦੀ ਇਹਦੇ ਤੇ ਗੱਲ ਕੀਤੀ ਹੋਈ ਹੈ। ਤੁਸੀਂ ਵੀਡੀਓ ਦੇਖਿਓ, ਬਹੁਤ ਵਧੀਆ ਹੈਗੀ ਹੈ, ਵਧੀਆ ਮੈਸੇਜ।
ਫਾਜ਼ਿਲਕਾ ਵਿਖੇ ਸਤਲੁਜ ਦਰਿਆ ਦਾ ਜਲ ਸਤਰ ਵਧਣ ਕਰਕੇ ਸਤਲੁਜ